ਅੱਗੇ ਤੋਂ ਮੈਂ ਇੱਦਾਂ ਦਾ ਕੰਮ ਨਹੀਂ ਕਰੂੰਗੀ।
ਲੈ ਕੇ ਜਾਊਂ, ਕੱਲ੍ਹ ਨੂੰ ਲੈ ਕੇ ਜਾਊਂਗੀ।
ਸਭ ਤੋਂ ਵੱਡਾ ਪਛਤਾਵਾ ਜਿਹੜਾ ਮੈਨੂੰ, ਹੈਲੋ, ਹਾਂਜੀ, ਗੁੱਡ ਮਾਰਨਿੰਗ ਗਾਇਸ, ਸਵਾਗਤ ਹੈ ਤੁਹਾਡਾ ਆਪਣੇ ਅੱਜ ਦੇ ਨਵੇਂ ਵਲੌਗ ਦੇ ਵਿੱਚ। ਉਮੀਦ ਕਰਦੀ ਤੁਸੀਂ ਸਾਰੇ ਠੀਕ ਹੋਵੋਗੇ ਤੇ ਮੈਂ ਵੀ ਜਮਾਂ ਵਧੀਆ। ਤੇ ਅੱਜ ਦੇ ਵਲੌਗ ਦੇ ਵਿੱਚ ਆਪਾਂ ਕਰਾਂਗੇ ਮੇਰਾ hair care routine. ਜਿਨ੍ਹਾਂ ਨੂੰ ਪਤਾ ਹੀ ਹੈ ਕਿ ਮੈਂ ਕੱਲ੍ਹ ਹੀ ਹੇਅਰ ਕਰਵਾਏ ਸੀਗੇ, ਪਰ ਮੈਂ ਯੂਜ਼ਲੀ ਨਹੀਂ ਕਰਦੀ ਹੈਗੀ। ਸੋ ਤੇ ਅੱਜ ਆਪਾਂ ਸਾਰਾ ਰੂਟੀਨ ਦਿਖਾਵਾਂਗੇ ਕਿ ਉਹਦਾ ਕੀ ਸਿਸਟਮ ਆ, ਮੈਂ ਕਿਉਂ ਕਰਾਏ ਸੀਗੇ, ਕਿੱਦਾਂ ਕਰਦੇ ਆ, ਕਿੱਦਾਂ ਉਹਨਾਂ ਨੂੰ ਮੇਨਟੇਨ ਰੱਖਦੇ ਆ ਤੇ ਕੀ ਕੀ ਮੈਂ ਪ੍ਰੋਡਕਟ ਲਾਉਂਦੀ ਆ। ਸੋ ਬਣੇ ਰਹੋ ਵਲੌਗ ਦੇ ਨਾਲ। ਸਭ ਤੋਂ ਪਹਿਲਾਂ ਮੈਨੂੰ ਲੋੜ ਹੈ ਕੁਇਕ ਸ਼ਾਵਰ ਲੈਣ ਦੀ, ਹੇਅਰ ਵਾਸ਼ ਕਰਨੇ ਆ ਆਪਾਂ। ਹੇਅਰ ਵਾਸ਼ ਕਰਕੇ ਮਿਲਦੇ ਹਾਂ ਤੁਹਾਨੂੰ ਤੇ ਆਪਾਂ ਅੱਗੇ ਦੱਸਦੇ ਹਾਂ ਕਿ ਆਪਾਂ ਕੀ ਕੀ ਯੂਜ਼ ਕਰਦੇ ਹਾਂ। ਹਾਂਜੀ ਗਾਇਸ, ਤੇ ਆਪਾਂ ਆ ਗਏ ਹਾਂ ਫਟਾਫਟ ਆਪਣੇ ਵਾਲ ਧੋ ਕੇ ਤੇ ਹੁਣ ਮੈਂ ਤੁਹਾਨੂੰ ਦਿਖਾਉਣੀ ਆ ਮੈਂ ਇਹ 'ਤੇ ਕੀ ਕੀ ਲਾਉਣੀ ਆ, ਕਿਉਂਕਿ ਆਪਾਂ ਇਹਨਾਂ ਨੂੰ ਜ਼ਿਆਦਾ ਸੁਕਾਉਣਾ ਨਹੀਂ ਹੁੰਦਾ ਹੈਗਾ, ਗਿੱਲੇ ਗਿੱਲੇ ਵਾਲਾਂ 'ਤੇ ਹੀ ਲਾਉਣਾ ਹੁੰਦਾ ਆ। ਹਾਂਜੀ ਗਾਇਸ, ਤੇ ਇਹ ਵਾਲਾ ਸ਼ੈਂਪੂ ਸੀਗਾ ਜਿਹੜਾ ਮੈਂ ਹੁਣੇ ਯੂਜ਼ ਕੀਤਾ ਆ ਵਾਲ ਧੋਣ ਵਾਸਤੇ। ਤੇ ਹੁਣ ਮੈਂ ਵਾਲਾਂ 'ਤੇ ਆਹ ਵਾਲਾ ਲੀਵ ਇਨ ਕੰਡੀਸ਼ਨਰ ਲਾਉਣਾ ਆ। ਵੈਸੇ ਤਾਂ ਸਾਰੇ ਕਹਿੰਦੇ ਆ ਕਿ ਆਪਾਂ ਨੂੰ ਇੱਕੋ ਹੀ ਕੰਪਨੀ ਦੇ ਪ੍ਰੋਡਕਟ ਲੈਣੇ ਚਾਹੀਦੇ ਆ, ਪਰ ਮੈਨੂੰ ਜਿਹੜੇ ਜਿਹੜੇ ਕੰਪਨੀ ਦੇ ਅਲੱਗ ਅਲੱਗ ਹੈ ਨਾ ਪ੍ਰੋਡਕਟ ਵਧੀਆ ਲੱਗੇ ਸੀ, ਮੈਂ ਉਹੀ ਉਹੀ ਯੂਜ਼ ਕਰਦੀ ਹਾਂ ਅਤੇ ਇਹਨਾਂ ਨੂੰ ਯੂਜ਼ ਕਰਦੇ ਮੈਨੂੰ 3 ਮਹੀਨੇ ਹੋ ਗਿਆ ਅਤੇ ਸਾਰਿਆਂ ਦੇ ਰਿਜ਼ਲਟ ਵਧੀਆ ਹੀ ਨੇ। ਕਿਉਂਕਿ ਜੇ ਆਪਾਂ ਇਹ ਪ੍ਰੋਡਕਟ ਯੂਜ਼ ਨਹੀਂ ਕਰਦੇ ਹੈਗੇ ਨਾ, ਤਾਂ ਆਪਣੇ ਜਿਹੜੇ ਵਾਲ ਨੇਗੇ ਉਹਨਾਂ ਦੇ ਵਿੱਚ ਹੈਵੀਨੈਸ ਜਿਹੀ ਨਹੀਂ ਬਣਦੀ ਹੈਗੀ ਅਤੇ ਕਰਲ ਨਹੀਂ ਬਣਦੇ ਹੈਗੇ। ਆਹ ਵਾਸ਼ ਕਰਨ ਤੋਂ ਬਾਅਦ ਨੇਗੇ, ਅਤੇ ਜੇ ਹੁਣ ਮੈਂ ਇਹਨਾਂ 'ਤੇ ਕੁਛ ਵੀ ਨਹੀਂ ਲਾਉਂਗੀ ਤਾਂ ਇਹ ਇੱਦਾਂ ਇੱਦਾਂ ਜਿਵੇਂ ਮਸ਼ਰੂਮ ਹੁੰਦਾ ਨਾ, ਉਵੇਂ ਬਣ ਜਾਣਗੇ। ਅਤੇ ਤਾਂ ਕਰਕੇ ਪਹਿਲਾਂ ਆਪਾਂ ਨੂੰ ਇਹ ਲਾਉਣਾ ਪੈਂਦਾ ਆ। ਸੋ ਮੈਂ ਹੁਣ ਇਹ ਲਾਉਣ ਲੱਗੀ ਹਾਂ। ਕਰਲ ਕਰਾਉਣ ਤੋਂ ਪਹਿਲਾਂ ਮੈਨੂੰ ਵੀ ਨਹੀਂ ਇਹਨਾਂ ਚੀਜ਼ਾਂ ਦਾ ਪਤਾ ਸੀਗਾ, ਮੈਨੂੰ ਬਾਅਦ 'ਚ ਹੀ ਪਤਾ ਲੱਗਿਆ ਜਦੋਂ ਮੈਂ ਸਰਚ ਕੀਤਾ। ਕਰਲ ਤਾਂ ਮੈਂ ਕਰਾ ਲਈ, ਮੈਨੂੰ ਨਹੀਂ ਪਤਾ ਸੀ ਵੀ ਇਹਦਾ ਇੰਨਾ ਝੰਜਟ ਹੁੰਦਾ ਆ। ਅਤੇ ਇਹ ਲਾਉਣਾ ਵੀ ਕੋਈ ਈਜ਼ੀ ਨਹੀਂ ਹੈਗਾ, ਕਿਉਂਕਿ ਇਹਨੂੰ ਆਪਾਂ ਇੱਦਾਂ ਹੀ ਨਹੀਂ ਲਾ ਸਕਦੇ, ਇੱਦਾਂ ਕਰੀਮ ਜਿਹੀ ਹੁੰਦੀ ਆ ਅਤੇ ਇਕੱਲੇ ਇਕੱਲੇ ਵਾਲਾਂ ਦਾ ਨਾ ਪਾਰਟੀਸ਼ਨ ਕਰਨੀ ਪੈਂਦੀ ਆ। ਵੈਸੇ ਮੈਂ ਬਹੁਤੀ ਪਾਰਟੀਸ਼ਨ ਕਰਦੀ ਨਹੀਂ ਹੁੰਦੀ, ਕਿਉਂਕਿ ਮੈਂ ਕਿਹੜਾ ਕਿਤੇ ਬਾਹਰ ਜਾਣਾ ਆ, ਅਤੇ ਮੈਂ ਮੋਟਾ ਮੋਟਾ ਜਿਹਾ ਲਾ ਲੈਂਦੀ ਹੁੰਦੀ ਹਾਂ। ਅਤੇ ਇਹ ਆਪਣੇ ਵਾਲਾਂ 'ਤੇ ਨਹੀਂ ਲਾਉਣਾ ਹੁੰਦਾ, ਸਿਰਫ ਆਪਣੀ ਲੈਂਥ ਲੈਂਥ ਦੇ ਵਿੱਚ ਜੇ ਲਾਉਣਾ ਹੁੰਦਾ ਆ। ਅਤੇ ਗਾਈਸ, ਸਭ ਤੋਂ ਵੱਡਾ ਪਛਤਾਵਾ ਜਿਹੜਾ ਮੈਨੂੰ ਕਰਲ ਕਰਵਾ ਕੇ ਹੁੰਦਾ ਆ, ਉਹ ਹੈਗਾ ਨਾ ਹੇਅਰ ਡੈਮੇਜ। ਇਹਦਾ ਇੱਕੋ ਇੱਕ ਨੁਕਸਾਨ, ਆਪਣੇ ਵਾਲ ਡਰਾਈ ਹੋ ਕੇ ਟੁੱਟਣ ਲੱਗ ਜਾਂਦੇ ਆ।
ਅਤੇ ਪਹਿਲਾਂ ਮੈਨੂੰ ਨਹੀਂ ਪਤਾ ਸੀਗਾ ਅਤੇ ਮੈਨੂੰ ਰਿਅਲਾਈਜ਼ ਹੋਇਆ ਬਾਅਦ 'ਚ, ਜਦੋਂ ਮੇਰੇ ਕੰਘੇ ਦੇ ਵਿੱਚ ਇੰਨੇ ਇੰਨੇ ਵਾਲ ਆਉਣ ਲੱਗੇ। ਵੈਸੇ ਆਪਾਂ ਕੰਘਾ ਲਾਉਂਦੇ ਨਹੀਂ ਹੈਗੇ, ਮਤਲਬ ਜਦੋਂ ਹੱਥਾਂ ਨਾਲ ਇਹਨੂੰ ਮੈਂ ਕੰਘਾ ਕਰਦੀ ਹਾਂ। ਅਤੇ ਬਾਕੀ ਸਭ ਤੋਂ ਵੱਡੀ ਮੇਰੀ ਗਲਤੀ ਸੀ ਕਿ ਮੈਂ ਸਹੀ ਟਾਈਮ 'ਤੇ ਨਹੀਂ ਕਰਵਾਏ ਹੈਗੇ। ਮੈਂ ਕਰਵਾਏ ਹੈ ਨਾ ਬੇਬੀ ਹੋਣ ਤੋਂ ਬਾਅਦ, ਜਦੋਂ ਆਪਣੀ ਸਕਿਨ ਆਲਰੇਡੀ ਡਰਾਈ ਹੋ ਚੁੱਕੀ ਹੁੰਦੀ ਆ, ਜਿਹੜੇ ਨੈਚੁਰਲ ਆਇਲ ਜਿਹੜੇ ਪ੍ਰੋਡਿਊਸ ਕਰਨ ਦੇ ਵਿੱਚ ਹੈ ਨਾ, ਅਤੇ ਉਹ ਆਲਰੇਡੀ ਲੈਕ ਕਰ ਰਹੀ ਹੁੰਦੀ ਹੈ, ਕਿਉਂਕਿ ਉਹ ਆਲਰੇਡੀ ਜਿਹੜੇ ਸਾਰੀਆਂ ਚੀਜ਼ਾਂ ਹੈ ਨਾ ਬੇਬੀ ਲਈ ਰੈਡੀ ਕਰ ਰਹੀ ਹੁੰਦੀ ਆ। ਅਤੇ ਇਹ ਸਹੀ ਟਾਈਮਿੰਗ ਨਹੀਂ ਸੀ ਕਰਵਾਉਣ ਦੀ। ਕੁਛ ਤਾਂ ਕੀ ਕਹਿੰਦੇ ਹੁੰਦੇ ਆਪਾਂ, postpartum ਦੇ ਵਿੱਚ ਆਪਣੇ ਵਾਲ ਝੜਦੇ ਝੜਦੇ ਇੱਕ ਮੈਂ ਕਰਲ ਕਰਵਾ ਕੇ ਝੜਨ ਲਾ ਤੇ ਵਾਲ। ਸੋ ਮੈਂ ਕਿਸੇ ਨੂੰ ਰਿਕਮੈਂਡ ਨਹੀਂ ਕਰੂੰਗੀ ਕਿ ਪ੍ਰੈਗਨੈਂਸੀ ਜਾਂ ਆਫਟਰ ਪ੍ਰੈਗਨੈਂਸੀ ਆਪਾਂ ਨੂੰ ਇਹ ਕਰਵਾਉਣੇ ਚਾਹੀਦੇ ਆ। ਘੱਟੋ ਘੱਟ 6 ਮਹੀਨੇ ਸਾਲ ਵੇਟ ਕਰਨਾ ਚਾਹੀਦਾ ਆ, ਤਾਂ ਕਿ ਆਪਣੀ ਬਾਡੀ ਨੂੰ ਇਨਫ ਟਾਈਮ ਮਿਲ ਸਕੇ ਕਿ ਉਹ ਨਿਊਟਰੀਐਂਟਸ ਰੈਡੀ ਕਰ ਸਕੇ ਅਤੇ ਆਪਣੇ ਵਾਲ ਨਾ ਝੜਨ। ਫਸਟ ਇਹ ਅਪਲਾਈ ਕਰਨ ਤੋਂ ਬਾਅਦ ਕਿੱਧਰ ਗਿਆ, ਮੈਂ ਲਾਉਣੀ ਹੁੰਦੀ ਆ ਇਹ ਮੂਜ਼। ਇਹ ਵੀ ਸੇਮ ਕੰਪਨੀ ਦਾ ਜਿਹਦਾ ਮੈਂ ਸ਼ੈਂਪੂ ਯੂਜ਼ ਕਰਦੀ ਹਾਂ। ਅਤੇ ਇਹਨਾਂ ਸਾਰੇ ਜਿਹੜੇ ਹੈ ਨਾ ਪ੍ਰੋਡਕਟਸ ਦੇ ਲਿੰਕ ਨੇਗੇ, ਮੈਂ ਆਪਣੀ ਡਿਸਕ੍ਰਿਪਸ਼ਨ ਦੇ ਵਿੱਚ ਦੇ ਦੂੰਗੀ, ਤੁਸੀਂ ਚੈੱਕ ਕਰ ਸਕਦੇ ਹੋਗੇ। ਇਹ ਵੀ ਵਧੀਆ ਆ। ਇਹ ਮਤਲਬ ਹੁਣ ਜਿੱਦਾਂ ਮੈਂ ਸਾਰੇ ਵਾਲਾਂ 'ਤੇ ਉਹਨੂੰ ਮੋਇਸਚਰਾਈਜ਼ ਕਰ ਲਿਆ ਹੈ ਨਾ, ਅਤੇ ਉਸ ਤੋਂ ਬਾਅਦ ਜਦੋਂ ਆਪਾਂ ਇਹ ਕਰਲ ਨੂੰ ਖੜਾਉਣਾ ਆ ਤਾਂ ਆਪਾਂ ਨੂੰ ਇਹ ਲਾਉਣਾ ਪੈਂਦਾ ਆ। ਪਹਿਲਾਂ ਆਪਾਂ ਇਹਨੂੰ ਸ਼ੇਕ ਕਰਨਾ ਆ, ਫਿਰ ਇਹ ਇੱਦਾਂ ਝੱਗ ਜਿਹੀ ਨਿਕਲਦੀ ਆ, ਫਿਰ ਇੱਦਾਂ ਲੈ ਕੇ ਇਹ ਵੀ ਆਪਾਂ ਵਾਲਾਂ ਦੀ ਲੈਂਥ 'ਤੇ ਲਾਉਣਾ ਹੁੰਦਾ। ਇਹਨੂੰ ਆਪਾਂ ਵੈਸੇ ਤਾਂ ਸਾਰੇ ਸੈਕਸ਼ਨ ਕਰਕੇ ਲਾਉਂਦੇ ਨੇ, ਪਰ ਇੰਨਾ ਟਾਈਮ ਮੇਰੇ ਕੋਲ ਹੁੰਦਾ ਨਹੀਂ, ਤੁਹਾਨੂੰ ਪਤਾ। ਅਤੇ ਹੁਣ ਹੈਗਾ ਲਾਸਟ ਪ੍ਰੋਡਕਟ ਜਿਹੜਾ ਮੈਂ ਲਾਉਣੀ ਹੁੰਦੀ ਆ, ਮੈਟ੍ਰਿਕਸ ਦਾ ਇਹ ਸਿਰਮ ਆ, ਅਤੇ ਤਾਂ ਕਿ ਜਿਹੜੇ ਆਪਣੇ ਵਾਲ ਡਰਾਈ ਨਾ ਹੋਣ। ਅਤੇ ਓ ਮਾਈ ਗੋਡ, ਮੇਰੇ ਹੱਥ ਕਾਫੀ ਹੀ ਗਰੀਸੀ ਜਿਹੇ ਹੋ ਗਏ ਸੀਗੇ। ਅਤੇ ਆਪਾਂ ਸਾਰੇ ਵਾਲਾਂ 'ਤੇ ਨਹੀਂ ਲਾਉਣਾ ਹੁੰਦਾ, ਸਿਰਫ ਨੀਚੇ ਨੀਚੇ ਲਾਉਣਾ ਹੁੰਦਾ ਵਾਲਾਂ 'ਤੇ, ਤਾਂ ਕਿ ਡਰਾਈ ਜਿਹੇ ਹੋ ਕੇ ਖਿਲਰਨ ਜੇ ਨਾ। ਜਿਵੇਂ ਮੈਂ ਲਾ ਰਹੀ ਹਾਂ ਨਾ, ਐਵੇਂ ਲਾਉਣਾ ਹੁੰਦਾ। ਪਹਿਲਾਂ ਮੈਨੂੰ ਲੱਗਦਾ ਸੀ ਬਹੁਤ ਸੌਖਾ ਆ, ਪਰ ਅੱਧਾ ਘੰਟਾ ਤਾਂ ਵਾਲ ਧੋਣ, ਉਹਨਾਂ 'ਤੇ ਕੰਡੀਸ਼ਨਰ ਲਾਓ, ਯੇ ਵੋ, ਤਾਂ ਹੀ ਕਰਕੇ ਮੈਂ ਇਹ ਡੇਲੀ ਨਹੀਂ ਕਰਦੀ, ਕਿਉਂਕਿ ਬੇਬੀ ਦੇ ਨਾਲ ਟਾਈਮ ਨਹੀਂ ਲੱਗਦਾ ਹੈਗਾ। ਸੋ ਹੁਣ ਤੁਸੀਂ ਦੇਖੋ, ਆਹ ਮੇਰੇ ਵਾਲ ਆ, ਹੁਣ ਸਾਰੇ ਸੈੱਟ ਹੋ ਗਿਆ। ਮੈਂ ਕੋਈ ਡਰਾਇਰ ਨਹੀਂ ਯੂਜ਼ ਕਰਦੀ ਕਿਉਂਕਿ ਆਲਰੇਡੀ ਮੇਰੇ ਵਾਲ ਬਹੁਤ ਡਰਾਈ ਨੇ ਅਤੇ ਡਰਾਇਰ ਹੋਰ ਡੈਮੇਜ ਕਰ। ਇੰਨਾ ਕੁਛ ਕਰਨ ਦਾ ਕੋਈ ਫਾਇਦਾ ਨਹੀਂ ਕਿਉਂਕਿ ਪਾਣੀ ਮੈਂ ਵਾਲਾਂ 'ਚ ਰਬੜ ਹੀ ਆ। ਸੋ ਤਾਂ ਹੀ ਮੈਂ ਡੇਲੀ ਡੇਲੀ ਕਰਲ ਨਹੀਂ ਕਰਦੀ ਹੁੰਦੀ। ਕਦੇ ਕਦੇ ਮੇਰਾ ਮਨ ਕਰਦਾ ਹੁੰਦਾ ਕਿ ਮੈਂ ਕਰਾਏ, ਇੰਨੇ ਪੈਸੇ ਲਾਏ ਆ, ਤਾਂ ਮੈਨੂੰ ਕਰ ਲੈਣੇ ਚਾਹੀਦੇ ਆ ਕਿਉਂਕਿ ਸੋਹਣੇ ਵੀ ਲੱਗਦੇ ਹੁੰਦੇ ਆ। ਬਾਕੀ ਤੁਸੀਂ ਦੱਸੋ ਵੀ ਸੋਹਣੇ ਲੱਗਦੇ ਆ? ਤੁਸੀਂ ਰੈਡੀ ਹੋ ਇੰਨਾ ਝੰਜਟ ਕਰਨ ਲਈ ਜੇ ਕਿਸੇ ਨੇ ਕਰਲ ਕਰਾਉਣੇ ਆ? ਹਾਂਜੀ ਗਾਈਸ, ਤੇ ਵਾਲ ਵੂਲ ਸਹੀ ਕਰਨ ਤੋਂ ਬਾਅਦ ਤੇ ਹੁਣ ਮੈਂ ਕਰਦੀ ਹਾਂ ਵਲੌਗ ਦੀ ਐਡੀਟਿੰਗ ਤੇ ਨਾਲ ਨਾਲ ਮੈਨੂੰ ਭੁੱਖ ਵੀ ਲੱਗੀ ਆ। ਤੇ ਪਹਿਲਾਂ ਮੈਂ ਸੋਚਿਆ ਕਿ ਆਪਦਾ ਮੈਂ ਵਲੌਗ ਰੈਂਡਰ ਕਰਕੇ ਲਾ ਜਾਂ। ਗਾਈਜ਼, ਆਪਾਂ ਵਲੌਗ ਸਾਰਾ ਸੈੱਟ ਕਰਕੇ ਲਾਤਾ ਆ, ਬਸ ਇਹਦੀ ਹੁਣ ਥੋੜ੍ਹੀ ਬਹੁਤੀ ਐਡੀਟਿੰਗ ਕਰਨ ਵਾਲੀ ਰਹਿ ਗਈ ਤੇ ਹੁਣ ਮੈਂ ਬਣਾਉਣੀ ਆ ਕੁਛ ਖਾਣ ਵਾਸਤੇ। ਹਾਂਜੀ ਗਾਈਜ਼, ਤੇ ਆਲ ਆਫ ਸਡਨ ਮੇਰਾ ਮਨ ਹੋਇਆ ਕਿ ਆਪਾਂ ਬੇਬੀ ਨੂੰ ਬਾਹਰ ਗੇੜਾ ਕਢਾ ਕੇ ਲੈ ਕੇ ਆਈਏ ਤੇ ਸ਼ਾਮ ਦੇ 4, 4:15 ਹੋਏ ਆ ਤੇ ਬਾਹਰ ਵੈਦਰ ਸ਼ਾਂਤ ਜਿਹਾ ਲੱਗ ਰਿਹਾ ਆ। ਵੈਸੇ ਤਾਂ -11 ਆ, ਪਰ ਆਪਾਂ ਬੇਬੀ ਦੇ ਵੀ ਕੱਪੜੇ ਪਾ ਲਏ ਆ ਤੇ ਆਪਾਂ ਵੀ ਰੈਡੀ ਹੋ ਗਏ ਆ ਤੇ ਇੱਕ ਛੋਟੀ ਜਿਹੀ ਵਾਕ ਤੇ ਜਾ। ਹਾਂਜੀ ਗਾਈਜ਼, ਤੇ ਮੈਂ ਬੇਬੀ ਨੂੰ ਪਹਿਲੀ ਵਾਰ ਸਟਰੋਲਰ 'ਚ ਬਾਹਰ ਲੈ ਕੇ ਚੱਲੀ ਆ। ਬਹੁਤ ਟਾਈਮ ਹੋ ਗਿਆ, ਮੈਂ ਰੋਜ਼ ਸੋਚ ਲੈਂਦੀ ਕਿ ਬਾਹਰ ਲੈ ਕੇ ਜਾਊਂਗੀ, ਅੱਜ ਲੈ ਕੇ ਜਾਊਂਗੀ, ਕੱਲ੍ਹ ਨੂੰ ਲੈ ਕੇ ਜਾਊਂਗੀ, ਤੇ ਲੈ ਕੇ ਜਾਂਦੀ ਨਹੀਂ ਹੈਗੀ। ਤੇ ਅੱਜ ਮੈਂ ਫਾਈਨਲੀ ਮਨ ਬਣਾਇਆ ਕਿ ਆਪਾਂ ਬਾਹਰ ਗੇੜਾ ਕੱਢ ਹੀ ਆਉਂਦੇ ਹਾਂ। ਗਾਈਜ਼, ਆਪਾਂ ਬਾਹਰ ਤਾਂ ਆ ਗਏ ਹਾਂ ਤੇ ਬਾਹਰ ਹਵਾ ਚੱਲ ਰਹੀ ਹੈ ਥੋੜ੍ਹੀ ਜਿਹੀ, ਤਾਂ ਆਪਾਂ ਛੋਟਾ ਜਿਹਾ ਗੇੜਾ ਹੀ ਕੱਢਾਂਗੇ ਕਿਉਂਕਿ ਮੈਨੂੰ ਇੱਦਾਂ ਫਿਰ ਇਹਨੂੰ ਠੰਡ ਨਾ ਲੱਗ ਜੇ। ਪਰ ਤਾਜ਼ੀ ਹਵਾ ਵੀ ਦਵਾਉਣੀ ਜ਼ਰੂਰੀ ਆ। ਹੁਣ ਰੋਜ਼-ਰੋਜ਼ ਆਪਾਂ ਅੰਦਰ ਹੀ ਬੈਠੇ ਰਹਿੰਦੇ ਹਾਂ, ਬਾਹਰ ਆਉਂਦੇ ਨਹੀਂ ਹੈਗੇ। ਸੋ ਛੋਟਾ ਜਿਹਾ ਗੇੜਾ ਦੇ ਕੇ ਫਿਰ ਆਪਾਂ ਜਾਵਾਂਗੇ ਵਾਪਸ ਅੰਦਰ। ਇੰਨੇ 'ਚ ਤੁਹਾਨੂੰ ਆਪਾਂ ਬਾਹਰ ਵੈਦਰ ਚੈੱਕ ਕਰਵਾ ਦਈਏ। ਗਾਈਜ਼, ਹਵਾ ਬਹੁਤ ਚੱਲ ਰਹੀ ਹੈ ਤੇ ਮੈਨੂੰ ਇਹ ਕਵਰ ਕਰਨੀ ਪੈ ਗਈ ਥੋੜ੍ਹੀ ਜਿਹੀ, ਇਹਦੀਆਂ ਅੱਖਾਂ ਅੱਖਾਂ ਹੀ ਨੰਗੀਆਂ ਹੋਣ। ਗਾਈਜ਼, ਬਾਹਰ ਬਲੈਕ ਆਈਸ ਜੰਮੀ ਹੋਈ ਆ, ਬਹੁਤ ਜ਼ਿਆਦਾ ਬਰਫ਼ ਆ। ਸਹੀ ਸੀ ਜਿਹੜੀ ਮੈਂ ਬਾਹਰ ਨਹੀਂ ਆ ਰਹੀ ਸੀਗੀ। ਸਹੀ ਹੈ ਗਾਈਜ਼, ਠੰਡ ਤੋਂ ਬਚਾਈ ਰੱਖੋ, ਆਪਦੇ ਜਵਾਕਾਂ ਨੂੰ ਅੰਦਰ ਹੀ ਰੱਖੋ, ਬਾਹਰ ਆਉਣ ਦੀ ਕੋਈ ਲੋੜ ਨਹੀਂ ਹੈਗੀ। ਹਾਂਜੀ ਗਾਈਜ਼, ਤੇ ਬਾਹਰ ਜ਼ਿਆਦਾ ਠੰਡ ਹੋਣ ਕਰਕੇ ਆਪਾਂ ਤਾਂ 2 ਮਿੰਟਾਂ 'ਚ ਹੀ ਬਾਹਰ ਵਾਪਸ ਆ ਗਏ ਅੰਦਰ ਬਿਲਡਿੰਗ ਦੇ। ਗਾਈਜ਼, ਬਾਹਰ ਜਾਣ ਦਾ ਐਕਸਪੀਰੀਅੰਸ ਕੋਈ ਸਾਡਾ ਬਹੁਤਾ ਵਧੀਆ ਨਹੀਂ ਸੀ। ਮੇਰਾ ਤਾਂ ਹਵਾ ਨਾਲ ਨੱਕ ਲਾਲ ਹੋ ਗਿਆ। ਮੈਂ ਹੁਣ ਚੈੱਕ ਕੀਤਾ ਬਾਹਰ ਜਾਣ ਤੋਂ ਬਾਅਦ ਕਿ ਬਾਹਰ 50 ਕਿਲੋਮੀਟਰ ਪ੍ਰਤੀ ਘੰਟੇ ਦੀ ਰਫ਼ਤਾਰ ਨਾਲ ਹਵਾ ਚੱਲ ਰਹੀ ਆ। It's too windy. ਸ਼ੁਕਰ ਆ ਮੈਂ ਇਹਦੇ ਵੀ ਵਧੀਆ ਕੱਪੜੇ ਪਾਏ ਸੀ ਤੇ ਮੇਰੇ ਵੀ, ਠੰਡ ਲੱਗਣ ਤੋਂ ਬਚਾਅ ਹੋ ਗਿਆ। ਗਾਈਜ਼, ਕੈਨੇਡਾ ਦੇ ਵੈਦਰ ਦਾ ਕੋਈ ਭਰੋਸਾ ਨਹੀਂ ਹੈਗਾ। ਵਿੰਡੋ 'ਚ ਦੇਖਣ ਤੋਂ ਮੈਨੂੰ ਇੰਨਾ ਸ਼ਾਂਤ ਲੱਗ ਰਿਹਾ ਸੀ ਤੇ ਬਾਹਰ ਗਈ ਤਾਂ 2 ਮਿੰਟਾਂ 'ਚ ਵਾਪਸ ਆਉਣ ਲਈ ਮਜਬੂਰ ਕਰਤਾ ਕਿਉਂਕਿ ਬਹੁਤ ਤੇਜ਼ ਹਵਾ ਚੱਲ ਰਹੀ ਸੀਗੀ। ਤੇ ਧੰਨ ਨੇ ਗੋਰੀਆਂ ਜਿਹੜੀਆਂ ਆਪਣੇ ਜਵਾਕਾਂ ਨੂੰ ਠੰਡ 'ਚ ਲਈ ਬਾਹਰ ਫਿਰਦੀਆਂ ਰਹਿੰਦੀਆਂ ਨੇਗੀਆਂ। ਅਤੇ ਗਾਈਜ਼, ਮੈਂ ਤਾਂ ਭੁੱਲ ਗਈ ਸੀ ਕਿ ਅੱਜ ਮੈਂ ਹੇਅਰ ਵਾਸ਼ ਕੀਤੇ ਆ ਅਤੇ ਇੰਨੀ ਠੰਡ ਆ ਅਤੇ ਵਾਲ ਮੇਰੇ ਹਾਲੇ ਵੀ ਗਿੱਲੇ ਸੀ ਅਤੇ ਮੈਂ ਇੱਦਾਂ ਹੀ ਬਾਹਰ ਚਲੀ ਗਈ ਅਤੇ ਨਾ ਹੀ ਮੈਂ ਕੋਈ ਟੋਪੀ ਲਈ। ਸੋ ਇਹ ਮੇਰੀ ਸਭ ਤੋਂ ਵੱਡੀ ਗਲਤੀ ਹੈ, ਕਿਉਂਕਿ ਮੈਂ ਬਿਮਾਰ ਵੀ ਹੋ ਸਕਦੀ ਹਾਂ, ਕਿਉਂਕਿ ਠੰਡ ਇੰਨੀ ਸੀ, ਵਾਲ ਆਪਣੇ ਫਰੀਜ਼ ਵੀ ਹੋ ਸਕਦੇ ਆ। ਮਤਲਬ ਜਦੋਂ ਆਪਾਂ ਬਾਹਰ ਜਾਣਾ, ਜਾਂ ਤਾਂ ਆਪਣੇ ਪ੍ਰੋਪਰ ਵਾਲ ਸੁੱਕੇ ਹੋਣੇ ਚਾਹੀਦੇ ਜਾਂ ਟੋਪੀ ਵਗੈਰਾ ਲਈ ਹੋਣੀ ਚਾਹੀਦੀ ਆ। ਮੈਨੂੰ ਤਾਂ ਇੱਦਾਂ ਸੀਗਾ ਵੀ ਕਿ ਮੌਸਮ ਠੀਕ ਜਿਹਾ ਹੀ ਹੋਊਗਾ, ਤਾਂ ਹੀ ਕਰਕੇ ਮੈਂ ਬਹੁਤਾ ਉਹ ਨਹੀਂ ਕੀਤਾ ਹੈਗਾ। ਪਰ ਅੱਗੇ ਤੋਂ ਮੈਂ ਇੱਦਾਂ ਦਾ ਕੰਮ ਨਹੀਂ ਕਰੂੰਗੀ। ਹਮੇਸ਼ਾ ਪਹਿਲਾਂ ਵੈਦਰ ਚੈੱਕ ਕਰਕੇ, ਹਵਾ ਵਗੈਰਾ ਚੈੱਕ ਕਰਕੇ ਫਿਰ ਬਾਹਰ ਜਾਊਂਗੀ, ਫਿਰ ਬੇਬੀ ਨੂੰ ਬਾਹਰ ਲੈ ਕੇ ਜਾਊਂਗੀ। ਅਤੇ ਹੁਣ ਮੇਰੀ ਐਡੀਟਿੰਗ ਰਹਿੰਦੀ ਸੀ ਥੋੜ੍ਹੀ ਜਿਹੀ ਕਰਨ ਵਾਲੀ, ਉਹ ਮੈਂ ਕਰਦੀ ਹਾਂ। ਪਹਿਲਾਂ ਮੇਰੇ ਤੋਂ ਕੁਛ ਕੁ ਮਿੰਟਾਂ ਦੀ ਹੋਈ ਸੀਗੀ। ਹਾਂਜੀ ਗਾਈਜ਼, ਅਤੇ ਐਡੀਟਿੰਗ ਕਰਨ ਤੋਂ ਬਾਅਦ ਮੈਂ ਸਬਜ਼ੀ ਬਣਾਤੀ ਆ ਅਤੇ ਨਾਲ ਮੈਂ ਆਟਾ ਵੀ ਗੁੰਨ ਕੇ ਰੱਖਤਾ ਆ। ਅਤੇ ਸਬਜ਼ੀ ਮੈਂ ਬਣਾਈ ਹੈ ਗਾਈਜ਼ ਆਲੂ ਮਟਰ ਦੀ। ਆਪਣਾ ਆਟਾ ਗੁੰਨ ਕੇ ਵੀ ਰੈਡੀ ਆ। ਟਾਈਮ 6:35 ਹੋ ਗਿਆ ਸ਼ਾਮ ਦੇ। ਅਤੇ ਅੱਜ ਕੱਲ੍ਹ ਬਾਹਰ ਹਨੇਰਾ ਵੀ ਬਹੁਤ ਜਲਦੀ ਹੋ ਜਾਂਦਾ। ਬਾਹਰ ਵੀ ਹਨੇਰਾ ਹੋ ਗਿਆ, 6:30 ਹੋਇਆ, ਪਰ ਹਨੇਰਾ ਬਹੁਤ ਜ਼ਿਆਦਾ ਆ। ਸਮਰਸ ਦੇ ਵਿੱਚ ਹੈ ਨਾ, ਅਤੇ 8, 8:30 ਵਜੇ ਤੱਕ ਵੀ ਹਨੇਰਾ ਨਹੀਂ ਹੁੰਦਾ, ਹੁਣ ਤਾਂ 5 ਵਜੇ ਦਿਨ ਛਿਪ ਜਾਂਦਾ ਹੈਗਾ। ਅਤੇ ਗਾਈਜ਼, ਬਸ ਮੈਂ ਹੁਣ ਰੋਟੀ ਬਣਾਉਣ ਲੱਗੀ ਹਾਂ।
ਹਾਂਜੀ ਗਾਇਜ਼, ਤੇ ਰੋਟੀ ਪਾਣੀ ਆਪਾਂ ਖਾ ਲਿਆ ਹੈ ਤੇ ਆਪਾਂ ਅੱਜ ਦੇ ਵਲੌਗ ਦੀ ਇੱਥੇ ਹੀ ਕਰਦੇ ਹਾਂ ਐਂਡਿੰਗ। ਮਿਲਦੇ ਹਾਂ ਤੁਹਾਨੂੰ ਹੋਰ ਵਧੀਆ ਜਿਹੇ ਵਲੌਗ ਦੇ ਵਿੱਚ। ਜੇ ਤੁਹਾਨੂੰ ਇਹ ਵਲੌਗ ਪਸੰਦ ਆਏ ਤਾਂ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰ ਦਿਓ। ਫਿਲਹਾਲ ਲਈ ਬਾਏ।